ਲੈ ਦੱਸ ਜੇ ਅੱਜ ਨਿਕਲ ਆਇਆ ਹੀ ਬਾਬਾ ਖਸਮਾਂ ਨੂੰ ਖਾਣਾ। ਚੱਲ ਅੱਜ ਹੀ ਸਹੀ, ਲੋਹੜੀ ਵਾਲਾ ਦਿਨ, ਵਰੇ ਵਰੇ ਦਾ ਦਿਨ ਨਿਕਲ ਕੇ ਆਇਆ ਸੀ ਨਾ। ਕੱਪੜੇ ਚਾਰ ਸੁੱਕਣੇ, ਦੋ ਦਿਨ ਹੋ ਗਏ ਕਿਤੇ ਧੁੱਪ ਨਹੀਂ ਲੱਗੀ। ਇੰਨਾ ਕਿਤੇ ਰੱਬ ਨੇ ਵੀ ਖਾ ਲਿਆ ਨਾ ਗੱਜ ਨਾਲ ਕੋਰਾ ਸੁੱਟਤਾ ਵਾ। ਨਹੀਂ ਪ੍ਰੀਤ, ਇੱਕ ਤੇ ਪ੍ਰੀਤ ਹੀ ਛੇਤੀ ਅੰਦਰੋਂ ਨਹੀਂ, ਅੱਧਾ ਦਿਨ ਚਲਾ ਗਿਆ। ਮੈਂ ਤਿੰਨ ਚਾਰ ਸਬਜ਼ੀਆਂ ਬਣਾਉਣੀਆਂ, ਉਹ ਵੀ ਆਂਦੇ ਨਹੀਂ ਮੁਰਗਾ ਖਾਣਾ ਤੇ ਨਾਲ ਮਟਰ ਪਨੀਰ ਵੀ ਬਣਾਉਣੀਆਂ, ਇੰਨੀਆਂ ਚੀਜ਼ਾਂ। ਪ੍ਰੀਤ!
ਹਾਂਜੀ ਹਾਂਜੀ ਦੀਦੀ।
ਆ ਜਾ, ਲੈ ਆ ਗੰਡੇ ਬਾਹਰ ਨਿਕਲ ਆਇਆ ਕਰ ਅੰਦਰੋਂ।
ਆਵੇ ਆ ਗਈ, ਆਵੇ ਆ ਗਈ ਆ ਦੀਦੀ, ਕਿੰਨਾ ਕੁ ਕਰ ਲੈ ਕੇ ਆਵਾਂ?
ਗੰਡੇ ਲੈ ਆ ਤਿੰਨ ਚਾਰ, ਦੋ ਸਬਜ਼ੀਆਂ ਪਾਤੀਆਂ, ਆਖਣ ਦਾ ਮੀਟ ਵੀ ਖਾਣਾ ਵਾ।
ਅੱਛਾ, ਦੋ ਤਿੰਨ ਬਣਨੀਆਂ ਵਾ?
ਆਹੋ, ਤੇ ਆਪਾਂ ਮਟਰ ਪਨੀਰ ਬਣਾਵਾਂਗੇ।
ਅੱਛਾ, ਅੱਜ ਫਿਰ ਲੋਹੜੀ ਕਰਕੇ ਦੋ ਤਿੰਨ ਸਬਜ਼ੀਆਂ ਬਣ ਗਈਆਂ ਆਪਣੇ ਘਰੇ।
ਆਹੋ, ਤੇ ਆਖਣ ਦੀ ਬੜੇ ਬੜੇ ਕੋਈ ਲੋਹੜੀ ਮੰਗਣ ਆ ਜਾਂਦਾ ਬਸ।
ਚੱਲ ਇੰਨੀਆਂ ਕੁ ਠੀਕ ਆ, ਇੰਨਾ ਕੱਦ ਕਰ ਠੀਕ ਆ। ਗੰਢੇ ਬੜੇ ਮਹਿੰਗੇ ਦੀਦੀ, ਇੰਨੇ ਕ ਵਾਧੂ ਆ। ਥੋੜੇ ਥੋੜੇ ਕਰਕੇ ਨਾ ਪਾ ਲਈ ਜੇ, ਗੁਜ਼ਾਰਾ ਹੀ ਕਰਨਾ।
ਮੈਂ ਕਿਹਾ ਚੱਲ ਆਪਾਂ ਬਣਾ ਲਈਏ, ਬਾਅਦ ਮੈਂ ਕਿਹਾ ਕੋਈ ਨਾ ਕੋਈ ਲੋਹੜੀ ਮੰਗਣ ਵੀ ਆ ਜਾਂਦਾ।
ਹਾਂ ਦੀਦੀ, ਮੈਂ ਦੇਖੀ ਨਿਆਣੇ ਆ ਗੁਆਂਢੀਆਂ ਵੱਲ ਘੱਲੇ ਵੀ ਉਧਰ ਖੇਡ ਲੈਣ ਘੜੀ, ਸਤਾਉਂਦੇ ਬੜਾ, ਕਰਨ ਕੱਖ ਨਹੀਂ ਦਿੰਦੇ ਘਰੇ।
ਅੱਛਾ, ਆਹੋ, ਅਜੇ ਉਹਨਾਂ ਨੂੰ ਵੀ ਨਹਾਉਣਾ ਧੋਣਾ, ਲੋਕਾਂ ਨੂੰ ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਤੇ ਇਹ ਨਹੀਂ ਵੇਂਦੀਆਂ ਕਿ ਕੰਮ ਨਹੀਂ ਨਿਬੜਦਾ।
ਆਵੇ ਅੱਗੇ ਮੈਂ ਮਟਰ ਕੱਢੇ ਜੇ ਤੁਸੀਂ ਨਹਾਉਣ ਗਏ ਹੋ, ਮਟਰ ਕੱਢ ਕੇ ਤਾਂ ਅੰਦਰ ਰੱਖ ਕੇ ਆਈ ਆ।
ਅੱਛਾ, ਚੱਲ ਚੰਗਾ ਹੋਇਆ ਮਟਰ ਤੇ ਤੂੰ ਕੱਢ ਲੈ, ਮੈਂ ਤਾਂ ਆਖਿਆ ਕਿਤੇ ਅੰਦਰ ਨਹੀਂ ਨਿਕਲੀ।
ਆ ਹਾਏ, ਥੋਮ ਫੇਰ ਰਹਿ ਗਏ।
ਮੈਂ ਤੇ ਹਾਂ ਕਹਿਣ ਦਈ ਲੈ ਆ ਥੋਮ, ਥੋਮ ਲੈ ਆ ਥੋੜਾ ਜਿਹਾ।
ਲਿਆ ਮੈਂ ਥੋਮ ਲੈ ਕੇ ਆ।
ਤੇ ਨਾਲ ਮੇਰੀ ਗੱਲ ਸੁਣੀ, ਤੇ ਪੈਸੇ ਰੱਖੇ ਟੁੱਟੇ, ਕੋਈ ਨਾ ਕੋਈ ਲੋਹੜੀ ਮੰਗਣ ਆ ਜਾਊਗਾ, ਤੇ ਦਸ ਦਸ ਦੇ ਕਰਾ ਰੱਖੀ।
ਹੈਗੇ ਦੀਦੀ, ਕੀਤੇ ਹੀ ਇਕੱਠੇ ਮੈਂ।
ਆਹੋ, ਚੱਲ ਪਿੰਡੋਂ ਫਿਰ ਵੀ ਏਡੀ ਦੂਰੋਂ ਚੱਲ ਕੇ ਕੋਈ ਨਾ ਕੋਈ ਆ ਜਾਂਦਾ ਵਾ ਤੇ ਫਿਰ ਮੋੜੀਆਂ ਵੀ ਨਹੀਂ ਜਾਂਦੀਆਂ ਸੱਖਣੀਆਂ ਆਖੀ ਤੇ ਚੱਲ।
ਹਾਂ ਹਾਂਜੀ ਹਾਂਜੀ, ਨਹੀਂ ਬੰਦਾ ਵਾ ਦੀਦੀ, ਸਾਲ ਬਾਅਦ ਤਾਂ ਦੇਣ ਆਉਂਦਾ ਵਾ।
ਆਹੋ, ਤੇ ਚੱਲ ਦੇ ਛੱਡਣ, ਚੱਲ ਫੇਰ ਕੋਈ ਨੀ ਗਾ।
ਹਾਂ ਹੈਗੇ ਆ, ਕੋਈ ਨਹੀਂ, ਜਦੋਂ ਕੋਈ ਆਊਗਾ ਨਾ ਆਵਾਜ਼ ਦੇ ਦਿਓ ਮੈਨੂੰ।
ਆਹੋ, ਕੋਈ ਨੀ, ਚੱਲ ਕੋਈ ਨੀ, ਲੈ ਆ।
ਮੈਂ ਥੋਮ ਲੈ ਕੇ ਆਈ।
ਅੱਜ ਬਰੇ ਬਰੇ ਦੇ ਦਿਨ ਬੂਹਾ ਨਹੀਂ ਸੀ ਮਾਰਨਾ, ਬੂਹਾ ਵੀ ਮਾਰਿਆ, ਖੋਲਣਾ ਪੈਣਾ। ਹੈਂ, ਕੀ ਅੰਦਰ ਵੀ ਸਬਜ਼ੀਆਂ ਦਿੰਦੇ ਕਿਤੇ ਗਲੀਆਂ ਇੰਨਾ ਇੰਨਾ ਕਿਤੇ ਰੇਟ ਹੀ ਇੰਨੀਆਂ ਇੰਨੀਆਂ ਮਹਿੰਗੀਆਂ। ਹਾਏ ਹਾਏ, ਬਾਹਰ ਦੱਸ ਕੌਣ ਆ ਗਿਆ ਵਾ? ਆਹੋ, ਬੂਹਾ ਖੜਕਣ ਦਿਆ, ਕੋਈ ਲੋਹੜੀ ਮੰਗਣ ਵਾਲਾ ਆ ਗਿਆ ਹੋਣਾ ਵਾ। ਮੈਂ ਅੱਗੇ ਆਖਣ ਡਈ ਹਾਂ ਗੇਟ ਖੋਲਦੀ ਆ, ਮੈਂ ਆਖਣ ਡਈ ਹਾਂ ਬੂਹਾ ਖੜਕਣ ਦਿਆ ਲੱਗਦਾ। ਲੋਹੜੀ ਲਾੜੀ ਮੰਗਣ ਵਾਲਾ, ਤੈਨੂੰ ਪਤਾ ਅੱਜ ਦੇ ਅੱਜ ਦਿਨ ਕੋਈ ਨਾ ਕੋਈ ਚੜਿਆ ਹੀ ਰਹਿੰਦਾ ਵਾ। ਬੂਹਾ ਖੋਲ ਹੀ ਛੱਡਣਾ ਸੀਗਾ। ਹਾਏ ਹਾਏ, ਨਹੀਂ ਇਹ ਤੇ ਉਹ ਆਉਣ ਬੜੀ ਦੱਸ ਨਾ ਕੋਈ ਫੋਨ ਨਾ ਕੋਈ ਕੀਤਾ ਹੈ। ਮੈਂ ਤਾਂ ਆਖਿਆ ਕੋਈ ਕੁੜੀਆਂ ਲੋਹੜੀ ਮੰਗਣ। ਚੱਲ ਆ ਗਏ, ਆ ਗਏ।
ਭਾਬੀ, ਬੂਹਾ ਖੋਲ ਦੋ।
ਅੱਛਾ, ਹਾਂ, ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਕਦੋਂ ਦੇ ਬਾਹਰ ਖੜੇ। ਸਤਿ ਸ਼੍ਰੀ ਅਕਾਲ।
ਅੱਜ ਕਿੱਧਰੋਂ ਤੁਹਾਨੂੰ ਟਾਈਮ ਲੱਗਾ, ਨਾ ਕੋਈ ਫੋਨ ਨਾ ਕੋਈ।
ਕਦੋਂ ਦਾ ਗੇਟ ਖੜੇ, ਕਦੇ ਦਾ ਫੋਨ ਵੀ ਕੀਤਾ, ਤੁਸੀਂ ਫੋਨ ਹੀ ਨਹੀਂ ਚੁੱਕਿਆਗਾ।
ਹਾਏ, ਫੋਨ ਕੀਤਾ? ਫੋਨ ਦਾ ਵੀ ਫਿਰ ਮੈਨੂੰ ਪਤਾ ਹੀ ਨਹੀਂ ਲੱਗਾ।
ਹਾਂਜੀ।
ਤੈਨੂੰ ਪਤਾ ਕਰਮ ਜੇ ਫੋਨ ਦਾ ਪਤਾ ਲੱਗਾ ਹੁੰਦਾ ਫਿਰ ਤੇ ਮੈਂ ਚੁੱਕ ਲੈਣਾ। ਚਲ ਆ ਜਾਓ, ਇੱਥੇ ਖੜੇ ਰਹਿਣਾ ਵਾ।
ਚਲ ਆ ਜਾਓ। ਨਹੀਂ ਨਹੀਂ, ਚਲੋ।
ਉਹ ਜੇ ਆ ਜਾਓ। ਨਹੀਂ ਮੈਂ ਜਾ।
ਆ ਜਾਓ ਭੈਣ, ਆ ਜਾਓ ਤੇ ਅੰਦਰ ਹੀ ਬੈਠੇ ਨਾ ਉੱਥੇ?
ਵੀ ਚਾਹ ਪਾਣੀ ਬਣਾ ਲਈ। ਆ ਇੱਥੇ ਬਹਿ ਜਾ, ਬਹਿ ਜਾ।
ਨਹੀਂ, ਉੱਥੇ ਅੰਦਰ ਨਹੀਂ ਬਹਿਣਾ।
ਨਹੀਂ, ਬਹਿ ਜਾਂਦੇ ਆ, ਧੁੱਪ ਲੱਗੀ ਅੱਜ ਤੇ ਮਸਾਂ ਤੇ ਦਿਨ ਨਿਕਲਿਆ, ਏਡਾ ਸੋਹਣਾ ਰੱਬ ਨਿਕਲਿਆ ਵਾ ਮਸਾਂ ਹੀ ਕਿਤੇ ਹੈਂ।
ਆਹ ਚੱਲ ਤੇ ਧੁੱਪੇ ਖੇਡ ਲੈਂਦੇ।
ਅੰਦਰੇ ਵੜੇ ਰਹੇ ਇੰਨੇ ਦਿਨ, ਭਰਾ ਨੂੰ ਪੜੇ ਰਹੇ।
ਸਹੀ ਗੱਲ ਜੇ, ਮੈਂ ਵੀ ਅੱਜ ਧੁੱਪ ਜੀ ਵੇਖ ਕੇ, ਦਿਨ ਵੇਖ ਕੇ ਤੇ ਮੈਂ ਕਿਹਾ ਚੱਲ ਅੱਜ ਗੇੜਾ ਮਾਰ ਆਵਾਂ, ਉਹ ਤਾਂ ਠੰਡ ਚ ਜੀ ਨਹੀਂ ਭਾਬੀ ਕਰਦਾ ਆਉਣ ਨੂੰ।
ਅੱਛਾ।
ਹਾਂਜੀ, ਤੁਸੀਂ ਤੇ ਸਬਜ਼ੀ ਧਰਨੀ ਹੈ, ਗੰਢੇ ਲੈ ਕੇ ਬੈਠੀਆਂ ਜੇ।
ਹਾਂ, ਨਹੀਂ ਬਣਾਉਣੀ ਸਬਜ਼ੀ ਦੱਸ, ਹਜੇ ਤਾਂ ਦਿਨ ਹੀ ਚੜਿਆ, ਬਾਰਾਂ ਵਜੇ ਤੇ ਤੈਨੂੰ ਪਤਾ ਵਾ ਇੱਥੇ ਕਿਤੇ ਇੱਕੋ ਸਬਜ਼ੀ ਖਾਣੀ ਹੈ ਦੋ ਦੋ ਤਿੰਨ ਤਿੰਨ ਤੇ ਆਏ ਨੇ।
ਹਾਂ, ਮੈਂ ਤੇ ਉੱਥੇ ਆਪਣੇ ਤਾਂ ਟਾਈਮ ਨਾਲ ਹੀ ਪਕਾ ਕੇ ਖਵਾ ਦਿੰਦੀ ਹੁੰਦੀ।
ਹਾਏ, ਤੇ ਤੂੰ ਦੱਸ ਅੱਗੋਂ ਪਿੱਛੋਂ ਆਉਂਦੀ, ਵਰੇ ਵਰੇ ਦੇ ਦਿਨ ਘਰੋਂ ਨਿਕਲ ਤੁਰੀ ਐ, ਤਾਂ ਥੋੜੀ ਕੁਛ ਕਰਦੀ, ਵਰੇ ਵਰੇ ਦੇ ਦਿਨ ਘਰੋਂ ਨਿਕਲ ਤੁਰੀ ਆ।
ਚੱਲ ਪੁੱਤ ਖੇਡ ਲਓ ਤੁਸੀਂ। ਹੈਂ ਵੀ ਉਹ ਕਿੱਥੇ ਨਿੱਕੇ ਕਿੱਥੇ ਆ?
ਉਹ ਤੇ ਨੀ ਨਿੱਕੇ ਤੇ ਨੀ ਘਰੇ, ਗਵਾਂਢੀਆਂ ਦੇ, ਤੁਸੀਂ ਤੇ ਲਾਗੇ ਲਾਗੇ ਖੇਡ ਲਓ, ਗਵਾਂਢੀਆਂ ਘਰੇ ਗਏ ਨੇ ਖੇਡਣ। ਹਾਂ, ਨੀ ਤੂੰ ਮੁੰਡੇ ਨੂੰ ਕੁੜੀ ਚਪਲਾਂ ਹੀ ਪਾ ਕੇ ਲੈ ਆਈ ਆ।
ਨਹੀਂ, ਮੈਨੂੰ ਪਤਾ ਤਾਂ ਹੈਗਾ ਭਾਬੀ, ਇਹ ਸ਼ਰਾਰਤੀ ਬੜਾ ਈ, ਇਹ ਨਹੀਂ ਮੇਰੇ ਆਖੇ ਲੱਗਦਾ।
ਹਾਏ ਨੀ, ਭਾਵੇਂ ਸ਼ਰਾਰਤੀ ਹੋਣ ਭਾਵੇਂ ਕੁਛ ਵੀ।
ਨਹੀਂ, ਆ ਦੂਜੇ ਨੇ ਵੇ ਕਿੱਡੀ ਸੋਹਣੀ ਰੁਮਾਲੀ ਰਮੋਲੀ ਬਣਾ ਲਈ, ਇਹ ਬਣਾਉਂਦਾ ਹੀ, ਇਹ ਤੇ ਸਿਰ ਨਹੀਂ ਵਾਹੁੰਦਾ ਚੱਜ ਨਾਲ ਤੇ ਨਹਾਉਂਦਾ ਹੀ ਨਹੀਂ। ਹੋਰ ਸੁਣਾ, ਠੀਕ ਠਾਕ ਪਰਿਵਾਰ ਸਾਰਾ, ਵੀਰ ਹੋਰੀ ਠੀਕ ਵਾ?
ਅੱਛਾ, ਹਾਂ ਠੀਕ ਠਾਕ। ਤੇ ਨਹੀਂ ਤੈਨੂੰ ਕਿਸੇ ਨੇ ਵੀ ਨਾ ਮੱਤ ਦਿੱਤੀ, ਜੇ ਤੂੰ ਆਉਣਾ ਸੀ ਦੋ ਦਿਨ ਪਹਿਲਾਂ ਆਉਂਦੀ ਤੇ ਜਾਂ ਤੂੰ ਲੋਹੜੀ ਮੰਗ- ਲੰਘੀ ਤਾਂ ਮਗਰੋਂ ਆਉਂਦੀ, ਵਰੇ ਵਰੇ ਦੇ ਦਿਨ ਕੌਣ ਆਉਂਦਾ ਘਰੋਂ?
ਭੈਣ ਭਾਬੀ, ਤੇ ਧੀਆਂ ਨੂੰ ਵੀ ਤੇ ਲੋਹੜੀ ਤੇ ਆਸਰਾ ਹੁੰਦਾ ਵੀ ਚੱਲ ਜਾਵਾਂਗੇ, ਕੁਛ ਮਿਲੂਗਾ ਕਰਾਂਗੇ।
ਨਹੀਂ ਆਖਣ ਦਾ ਹਾਂ ਵੀਰ ਤੇਰੇ ਨੂੰ ਵੀ ਲੋਹੜੀ ਦੇ ਆਈਏ, ਕੀ ਲੋਹੜੀ ਘਰੋਂ ਨਿਕਲਿਆ ਹੀ ਨਹੀਂ ਗਿਆ।
ਐਰਕੀ ਭਾਬੀ ਤੁਸੀਂ ਤੇ ਮੇਰਾ ਐਰਕੀ ਤੁਸੀਂ ਮੇਰਾ ਏਦਾਂ ਨੱਕ ਵੱਢਿਆ ਨਾ, ਤੁਸੀਂ ਮੈਨੂੰ ਲੋਹੜੀ ਦੇਣ ਵੀ ਨਹੀਂ ਆਏ। ਸਾਰੇ ਆਸੇ ਪਾਸੇ ਆਈਆਂ ਲੋਹੜੀਆਂ ਆਈਆਂ ਤੇ ਮੈਂ ਉੱਥੇ ਕ ਕਮਲਿਆਂ ਵਾਂਗੂ ਮੂੰਹ ਚੁੱਕ ਚੁੱਕ ਤੇ ਬੂਹਿਆਂ ਵੱਲ ਵੇਹਨੀ, ਅੱਜ ਆਉਂਦੇ ਅੱਜ ਆਉਂਦੇ, ਜੇ ਕਾਂ ਬੋਲਦਾ ਤੇ ਆਂਦੀ ਅੱਜ ਮੇਰੇ ਆਉਣਗੇ, ਅੱਜ ਮੇਰੇ ਆਉਣਗੇ, ਤੇ ਤੁਸੀਂ ਤੇ ਬੌੜੇ ਹੀ ਨਾ।
ਹਾਂ ਹੈ ਨਹੀਂ ਕਰਮੋ, ਮੈਂ ਤੈਨੂੰ ਦੱਸਾਂ ਤੇ ਨਹੀਂ ਵੀ ਆਉਣਾ ਸੀਗਾ, ਉਹ ਤੇ ਨਿਕਲ ਹੀ ਗਿਆ ਦਿਮਾਗ ਚੋਂ, ਇੱਕ ਘਰੋਂ ਟਾਈਮ ਨਹੀਂ ਲੱਗਣ ਦਿਆ, ਇੱਕ ਤੋਂ ਰੱਬ ਕੱਢੇ ਇੰਨੀ ਧੁੰਦ ਪੈਣ ਡਈ ਆ।
ਭਾਬੀ ਗੁੱਸਾ ਨਾ ਕਰੀ, ਗੁੱਸਾ ਨਾ ਕਰੀ, ਜਦੋਂ ਤੁਹਾਡੀਆਂ ਲੋਹੜੀਆਂ ਆਉਂਦੀਆਂ ਤੁਹਾਡੀਆਂ ਵੀ ਤੇ ਆਉਂਦੀਆਂ, ਤੁਹਾਡੀਆਂ ਭਰਜਾਈਆਂ ਨੂੰ ਕਿਉਂ ਨੀ ਚੇਤੇ ਭੁੱਲ ਜਾਂਦੇ, ਮੇਰਾ ਹੀ ਤੁਹਾਨੂੰ ਭੁੱਲਦਾ ਵਾ।
ਹਾਂ ਹੈ ਕਰਮੋ, ਤੈਨੂੰ ਕਹਿ ਤੇ ਦਏ ਆ।
ਭਾਬੀ ਫਿਰ ਮੈਂ ਵੀ ਤਾਂ ਮੂੰਹ ਚੁੱਕ ਚੁੱਕ ਕੇ ਵੇਂਹਦੀ ਰਹਿੰਦੀ, ਮੇਰਾ ਤੁਹਾਨੂੰ ਕਿੱਦਾਂ ਚੇਤਾ ਭੁੱਲ ਜਾਂਦਾ ਹੈ।
ਕੋਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਈ?
ਠੀਕ ਆ ਮੈਂ।
ਹੈਂ ਪੁੱਤ, ਤੇਰੀ ਚਾਚੀ ਕੀ ਕਰਨ ਡਈ ਸੀ ਅੰਦਰ? ਤੇ ਕੀ ਕਰਨ ਡਈ ਚਾਚੀ ਤੇਰੀ?
ਉਹ ਨਾ ਕੋਈ ਫੋਨ ਆਇਆ, ਉੱਥੇ ਗੱਲ ਕਰਨ ਦੇ ਉੱਥੇ ਖਲੋ।
ਅੱਛਾ, ਜਾਂ ਉਹਨੂੰ ਪਤਾ ਹੀ ਨਹੀਂ ਲੱਗਾ ਹੋਣਾ, ਉਹਨੂੰ ਕਹੀ ਤੇਰੀ ਭੂਈ ਆਈ ਆ ਤੇ ਆਈ ਹੈ ਦੀਦੀ ਕਰਮੋ, ਤੇ ਜਾਂ ਤੂੰ ਕਹਿ ਕੇ ਵੀ ਪਾਣੀ ਪੂਣੀ ਲੈ ਕੇ ਆ ਚੰਗਾ, ਜਾਂ ਨਾਲੇ ਜਾਂ ਤੂੰ ਹੀ ਫੜ ਲਿਆ ਤੇ ਉਹਨੂੰ ਕਹਿ ਮਿਲ ਜਾ ਆ ਕੇ ਤੇ ਫਿਰ ਚਾਹ ਧਰੂਗੀ।
ਕੋਈ ਤੇਰੀ ਜੁੱਤੀ ਕਿੰਨੀ ਸੋਹਣੀ ਆ।
ਹਾਂ ਪੁੱਤ, ਸੋਹਣੀ ਸੋਹਣੀ ਲੱਗੀ ਆ।
ਹਾਂ ਜਾ।
ਕੋਈ ਨੀ ਪਾ ਲਈ ਤੂੰ ਜੇ ਤੇਰਾ ਜੀ ਕਰੂ, ਚੰਗਾ।
ਠੀਕ।
ਹਾਂ
ਜਾਂ ਲੈ ਕੇ ਆ ਪਾਣੀ ਲੈ ਆ, ਮੇਰੇ ਵਾਸਤੇ ਵੀ ਘੁੱਟ ਲਈ ਆਵੀਂ।
ਭਾਬੀ, ਐਵੇਂ ਪੇਕਿਆਂ ਦੇ ਫੋਨ ਆਉਂਦੇ, ਗੱਲਾਂ ਕਰਦੀਆਂ, ਤੁਸੀਂ ਤੇ ਮੈਨੂੰ ਫੋਨ ਵੀ ਨਹੀਂ ਕਦੀ ਕਰਦੀਆਂ। ਫਿਰ ਵੀ ਮੈਂ ਇਸ ਘਰ ਦੀ ਧੀ ਹਾਂ, ਇੱਥੇ ਜੰਮੀ ਪਲੀ ਆ, ਜੇ ਥੋੜੀ ਮੈਨੂੰ ਅੱਜ ਅਗਲੇ ਘਰ ਤੋਰਤਾ ਤੇ ਮੇਰਾ ਇਸ ਘਰ ਚੋਂ ਨਾਤਾ ਹੀ ਮੁੱਕ ਗਿਆ ਭਾਬੀ।
ਹਾਏ ਹਾਏ, ਉਹ ਤੇ ਗੱਲ ਕਰਮੋ ਤੇਰੀ ਸਹੀ ਆ, ਤੈਨੂੰ ਪਤਾ ਵਾ ਵੀ ਆਪਣੇ ਘਰਾਂ ਦੇ ਕੰਮ ਹੈ, ਆਪਣੇ ਘਰਾਂ ਦੇ ਵਾਹੀ ਵਾਣ, ਤੈਨੂੰ ਪਤਾ ਇੱਧਰੋਂ ਆ ਗਏ ਉੱਧਰੋਂ ਚਾਰ ਬੰਦੇ ਆ ਗਏ, ਚਾਹ ਪਾਣੀ ਸਾਰਾ ਦਿਨ ਸਾਨੂੰ ਬਹਿਣਾ ਨਹੀਂ ਮਿਲਦਾ।
ਭਾਬੀ ਸਾਡੀ ਮੱਝ ਮੁੱਕ ਗਈ ਤੇ ਕਿਸੇ ਨੇ ਤੁਸੀਂ ਮੂੰਹ ਨਾਲ ਫੋਨ ਕਰਕੇ ਨਹੀਂ ਪੁੱਛਿਆ, ਤੇ ਘਰ ਵਾਲਾ ਮੇਰਾ ਮਿਹਣੇ ਮਾਰਦਾ।
ਲੈ ਕਰਮੋ, ਸੱਚੀ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਮੱਝ ਦਾ ਤੇ।
ਭਾਬੀ ਮੈਂ ਤੇ ਆਪ ਉਦਣ ਗੱਲ ਕੀਤੀ ਵੀਰ ਕੋਲੇ ਤੇ ਵੀਰ ਨੇ ਤੁਹਾਡੇ ਕੋਲ ਕੀਤੀ ਨੀ ਗੀ।
ਕੀ ਗੱਲ ਬਣੀ? ਨਾ ਘਰੇ ਗੱਲ ਕੋਈ ਵੀ ਨਹੀਂ ਹੁੰਦੀ। ਦੱਸ ਜੇ ਇੱਕ ਸਾਨੂੰ ਦੱਸਿਆ ਹੁੰਦਾ ਕਰਨ, ਅਸੀਂ ਕਿਤੇ ਕਮਲੇ ਆ ਵੀ ਸਾਨੂੰ ਪਤਾ ਨਹੀਂਗਾ ਹੈ? ਤੇ ਅਸੀਂ ਜ਼ਰੂਰ ਕਰਨਾ ਸੀ।
ਪਤਾ ਨਹੀਂ ਭਾਬੀ ਭਾਬੀ ਇਹੀ ਤੇ ਗੱਲਾਂ ਮਾੜੀਆਂ ਵਾ।
ਚੱਲ
ਮੈਂ ਤਾਂ ਸੱਚ ਹੀ ਮੰਨ ਲੈਣਾ ਤੁਹਾਨੂੰ ਪਤਾ ਨਹੀਂ ਪਤਾ, ਚਲੋ ਜੋ ਵੀ ਕਹਿ ਤਾ ਠੀਕ ਹੀ ਠੀਕ ਵਾ।
ਲੈ ਸਤਿ ਸ਼੍ਰੀ ਅਕਾਲ ਦੀਦੀ, ਤੁਸੀਂ ਕਿਹੜੇ ਵੇਲੇ ਆ ਗਏ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪ੍ਰੀਤ?
ਮੈਂ ਆਖਣ ਡਿਆ, ਮੈਂ ਬੂਹਾ ਖੜਕਾਂ ਦਿਆ ਪਰ ਤੂੰ ਕਿਤੇ ਅੰਦਰ ਚਲੇਗੀ, ਉਦੋਂ ਹੀ ਆਈ ਕਰਮੋਂ।
ਵਧੀਆ, ਠੀਕ ਠਾਕ। ਅੱਛਾ, ਮੈਨੂੰ ਤੇ ਐਸ਼ਮੀਨ ਦੱਸਣ ਡਈ ਜਾ ਕੇ ਕਿ ਬਾਹਰ ਤੇ ਭੂਈ ਆਈ ਏ।
ਆਹੋ ਮੈਂ ਤੇ ਅੱਗੇ ਆਖਣ ਡਈ ਕੋਈ ਫੋਨ ਨਾ ਕੁਛ ਨਹੀਂ ਕੀਤਾ। ਆਹ ਮੈਂ ਹੀ ਉਹਨੂੰ ਘੱਲਿਆ ਸੀ ਪ੍ਰੀਤ, ਮੈਂ ਕਿਹਾ ਜਾ ਚਾਚੀ ਆਪਣੀ ਦੱਸ।
ਨਿਆਣੇ ਕਿੱਥੇ ਦੀਦੀ?
ਉਹ ਚਲ ਗਏ ਬਾਹਰ ਖੇਡਣ ਚਲ ਗਏ ਆ।
ਅੱਛਾ, ਪਾਣੀ ਪੂਣੀ ਨਹੀਂ ਸੀ ਪੀਣਾ ਉਹਨਾਂ ਨੇ ਦੀਦੀ?
ਆਵੇ ਨਿਆਣੇ ਕਿਤੇ ਗਾਂਹ ਪਿਛਾਂਹ ਨਾ ਚੱਲ ਜਾਣ, ਕੁੱਤੇ ਕੱਤੇ ਫਿਰਦੇ ਹੈ।
ਪਾਣੀ ਪੂਣੀ ਨਹੀਂ ਸੀ ਪੀਣਾ ਨਿਆਣਿਆਂ ਨੇ?
ਨਿਆਣੇ ਆਉਂਦੇ ਖੇਡਣ ਚਲੇ ਗਏ, ਤੈਨੂੰ ਪਤਾ ਨਿਆਣਿਆਂ ਦਾ ਕੋਈ ਨਹੀਂ, ਅੱਜ ਦੇ ਲੱਗੀ ਤੇ ਤਾਂ ਨਾਪੇ ਤੇ ਆ ਕੇ ਮੰਗ ਲੈਣਾ ਵਾ। ਨਾਲੇ ਉਹਨਾਂ ਨੂੰ ਕਹਿਣਾ ਬਹੁਤੀ ਦੂਰ ਨਾ ਜਾਇਓ, ਉਹਨਾਂ ਦਾ ਕੁੱਤਾ ਵੀ ਬੜਾ ਪੈਂਦਾ ਵਾ।
ਕੋਈ ਨਹੀਂ, ਇੱਥੇ ਕੀ ਖੇਡਣਾ ਉਹਨਾਂ ਨੇ।
ਮੈਂ ਤੇ ਅੱਗੇ ਪੰਮੋ ਭਾਬੀ ਨਾਲ ਗੱਲ ਕਰਨ ਡਈ ਆ, ਤੁਸੀਂ ਕਿੰਨੇ ਕੁ ਬਿਜ਼ੀ ਰਹਿੰਦੇ, ਨਾ ਤੁਸੀਂ ਕਦੀ ਮੈਨੂੰ ਫੋਨ ਕੀਤਾ, ਨਾ ਕੋਈ ਦੁੱਖ ਦੀ ਨਾ ਸੁੱਖ ਦੀ, ਕਿਤੇ ਏਡੀ ਮੈਂ ਕਿਤੇ ਵਾਧੂ ਹੋ ਗਈ ਤੁਹਾਡੇ ਲਈ, ਦੱਸ ਹੈਂ।
ਲੈ ਮੈਂ ਘੁੱਟ ਚਾਹ ਬਣਾ ਲਿਆਵਾਂ ਦੀਦੀ ਫਿਰ।
ਹਾਂ ਬਣਾ ਲਿਆ ਕੋਈ ਨੀ।
ਠੀਕ ਆ, ਬਹੁਤ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਚਾਹ ਬਣਾ ਕੇ ਲਿਆਈ।
ਹਾਂ ਬਣਾ ਲਿਆ ਚਾਹ ਵਾ ਕੁੱਟ ਕੁੱਟ ਕਰਾਰੀ ਜੀ।
ਨਿਆਣੇ ਵੀ ਪੀਂਦੇ ਦੀਦੀ ਚਾਹ?
ਨਹੀਂ ਉਹ ਚਾਹ ਨਹੀਂ ਪੀਂਦੇ, ਕੋਈ ਨਹੀਂ, ਜੇ ਕੋਈ ਚੀਜ਼ ਚੂਜ਼ ਹੈਗੀ ਦੇ ਦਿਓ ਖਾਣ ਨੂੰ, ਦੁੱਧ ਪੀ ਲੈਣਗੇ ਘੜੀ ਕੁ ਤਾਈਂ।
ਚਲੋ ਠੀਕ ਹੈ।
ਚਾਚੀ, ਸਾਡੀ ਵੀ ਲੋੜਾ ਨਿਆਣੀ ਨਾ ਕਰ।
ਦੋ ਮਿੰਟ ਵੀ ਬਹਿਣਾ ਵੇਲਾ ਤੁਹਾਡਾ ਭਾਰੂ ਆ, ਐਡੀ ਛੇਤੀ ਕੀ ਹੋ ਚੱਲਿਆ ਜੇ ਬਹਿ ਵੀ ਜਾਂਦੀ ਤੇ ਚਾਹ ਮਗਰੋਂ ਬਣ ਜਾਂਦੀ।
ਉਹਦਾ ਦੱਸ ਤੈਨੂੰ ਪਤਾ ਤੇ ਹੈਗਾ ਸੁਭਾਅ ਦਾ, ਉਹ ਇੰਨੀ ਕੁ ਏਦਾਂ ਹੀ ਆ, ਦਿਲੋਂ ਨਹੀਂ ਮਾੜੀ ਉਦਾਂ ਹੀ ਆ। ਤੈਨੂੰ ਪਤਾ ਸਬਜ਼ੀਆਂ ਤੈਨੂੰ ਦੱਸਾਂ ਤਾਂ ਕਹਿ ਕੇ ਗਿਆ ਵੀ ਮਿੰਟੋ ਮਿੰਟੀ ਗੰਢੇ ਚੀਰ ਦੋ, ਉਹ ਲੈਣ ਗਏ ਮੀਟ ਜੇ ਤੂੰ ਸੱਚ ਖਾ ਲਈ ਕਿ ਨਹੀਂ? ਉਹਨਾਂ ਨੂੰ ਕਰਦੀ ਹੈ ਪ੍ਰੀਤ, ਉਹਨਾਂ ਨੂੰ ਫੋਨ ਕਰੀ ਲੈ ਆਉਣ ਕੁਛ ਨਾ ਕੁਛ, ਕਰਮੋਂ ਆਈ ਆ,
ਨਾ ਭਾਬੀ ਮੈਂ ਨਹੀਂ ਖਾਂਦੀ।
ਹਾਂਜੀ,
ਚਾਹ ਦੇ ਨਾਲ ਕੁਛ ਨਾ ਕੁਛ ਲੈ ਆਉਣਗੇ ਖਾਣ ਨੂੰ।
ਹੈਗੇ ਦੀਦੀ ਲੱਡੂ ਘਰੇ, ਉਹ ਲੈ ਆਉਂਦੀ ਆ।
ਚੱਲ ਏਦਾਂ ਹੀ ਕਰ ਲਾ, ਜਿੱਦਾਂ ਤੇਰੀ ਮਰਜ਼ੀ।
ਹੋਰ ਭਾਬੀ ਤੁਹਾਡੇ ਪੇਕਿਆਂ ਤੋਂ ਕੋਈ ਆਇਆ ਹੋਇਆ?
ਨਾ ਐਰਕੀ ਨਹੀਂ ਕਰਮੋਂ ਕੋਈ ਵੀ ਆਇਆ ਹੀ, ਤੈਨੂੰ ਪਤਾ ਧੁੰਦਾਂ ਪੈਂਦੀਆਂ ਸੀ ਐਰਕੀਆਂ, ਆਪ ਵੀ ਨਹੀਂ ਆਖਿਆ ਵੀ ਘਰੋਂ ਨਿਕਲਣਾ।
ਤੇ ਲੋਹੜੀ ਆਈ ਨਹੀਂ ਫਿਰ ਤੁਹਾਡੀ?
ਨਾ ਐਰਕੀ ਨਹੀਂ ਆਈ, ਤੈਨੂੰ ਐਵੇਂ ਕਹੀਏ ਝੂਠ ਮਾਰੀਏ।
ਅੱਛਾ
ਹਾਂ ਇਹ ਕੱਲ ਨੂੰ ਗੱਲ ਗਈ ਸੀ, ਹੋ ਆਈ ਆ।
ਭਾਬੀ ਚੱਲ ਧੀਆਂ ਤੇ ਘਰਾਂ ਦੇ ਸੌ ਪਰਦੇ ਰੱਖ ਲੈਂਦੀਆਂ ਵਾ।
ਆਹੋ ਇਹ ਤੇ ਹੈਗਾ ਹੀ ਆ, ਤੈਨੂੰ ਪਤਾ ਤੇ ਹੈ ਹੀ ਆ ਕਰਨਾ ਹੈਂ, ਫਿਰ ਰੱਖਣੇ ਵੀ ਪੈਂਦੇ ਆ।
ਹਾਂਜੀ ਤੇ ਫਿਰ ਫਿਰ ਮੰਨ ਕੇ ਚੱਲੋ ਹੁਣ ਸਾਰਿਆਂ ਦੀ ਉੱਥੇ ਲੋਹੜੀ ਆ ਗਈ ਤੇ ਲੋਕੀ ਤੇ ਕਰਦੇ ਗੱਲਾਂ, ਲੋਕੀ ਤੇ ਇੱਕ ਦੀਆਂ ਚਾਰ ਬਣਾ ਲੈਂਦੇ। ਚਲੋ ਮੈਨੂੰ ਤੇ
ਨਹੀਂ ਲੋਕਾਂ ਵਾਲੇ ਕਰਨ ਵੇਖੀਏ ਨਾ ਫਿਰ ਨਹੀਂ ਚੱਲਿਆ ਜਾਂਦਾ, ਲੋਕਾਂ ਵਾਲੇ ਵੇਖ ਕੇ ਨਹੀਂ ਚੱਲਣਾ ਚਾਹੀਦਾ। ਹੁਣ ਤੈਨੂੰ ਤੇ ਪਤਾ ਹਾਲਾਤਾਂ ਦਾ, ਚੁੱਕ ਲੈ ਲਈ ਗੱਡੀ, ਇਹ ਤੈਨੂੰ ਪਤਾ ਨਿੱਕੀ ਵਾਲੀ ਸੀ ਗੱਡੀ ਲੈਣੀ ਹੀ ਲੈਣੀ, ਤੇਰੀ ਨਿੱਕੀ ਗੱਡੀ ਤੇ ਖੜੇ ਪਈ ਸੀ ਤੇ ਦੋਵੇਂ ਜੀਆਂ ਤੇ ਬਿਨਾਂ ਗੱਡੀ ਲੈਣੀ ਲੈਣੀ ਆ ਭਾਵੇਂ ਕੁਛ ਵੀ, ਤੈਨੂੰ ਪਤਾ ਪੈਸਾ ਤੇ ਹੈ ਨਹੀਂ ਸੀ ਹੱਥ ਪੱਲੇ। ਫਿਰ ਪੰਜ ਲੱਖ ਪਾਇਆ ਉਹ ਨਿੱਕੀ ਗੱਡੀ ਵਿੱਚ ਤੇ ਪੰਜ ਲੱਖ ਚੁੱਕਿਆ ਵਿਆਜੀ ਹੈਂ, ਤੇ ਤੈਨੂੰ ਪਤਾ ਵੀ ਕਿਤੇ ਅੱਜੇ ਲੱਥਣ ਦਿਆ ਵਾ, ਤੇ ਦੁੱਧ ਤੇ ਉਹ ਮੱਝਾਂ ਦਾ ਘਟਿਆ ਪਿਆ ਵਾ।
ਪਤਾ ਕੀ ਗੱਲ ਆ ਭਾਬੀ, ਮੈਨੂੰ ਤੇ ਚਲੋ ਕੋਈ ਨਹੀਂ, ਮੈਂ ਤੇ ਚਲੋ ਇਹ ਨਾ ਵੀ ਇੱਕ ਵਾਰੀ ਮਿਲੂ ਕੋਈ ਨਹੀਂ, ਲੋਕੀ ਗੱਲਾਂ ਪਤਾ ਤੁਸੀਂ ਤੇ ਸੱਸ ਹੀ ਨਹੀਂ ਜੀਣ ਦਿੰਦੀ, ਸੱਸ ਹੀ ਮਿਹਣੇ ਬਥੇਰੇ ਮਾਰਦੀ ਆ।
ਇਹੀ ਤੇ ਲੋਕਾਂ ਦੀ ਤੇ ਆਦਤ ਮਾੜੀ ਆ। ਹੁਣ ਅਸੀਂ ਆਖੀਏ ਸਾਡੇ ਆਏ ਨੀ ਗੇ, ਸਾਨੂੰ ਕੀ ਲੋੜ ਵਾ, ਪਤਾ ਘਰਾਂ ਦੇ ਹਾਲਾਤ ਆਪਾਂ ਨੂੰ ਪੜ ਝੱਗਾ ਚੁੱਕੀਆਂ ਢਿੱਡ ਆਪਣਾ ਹੀ ਨੰਗਾ ਹੁੰਦਾ।
ਭਾਬੀ ਤੁਹਾਡੇ ਤੇ ਚ- ਵੀਰ ਵੀਰ ਚੰਗੇ ਆ, ਤੁਹਾਡੇ ਮਗਰ ਲੱਗ ਜਾਂਦੇ ਆ, ਤੇ ਮੇਰੇ ਵਾਲਾ ਤਾਂ ਉਹ ਵੀ ਨਹੀਂ, ਮੇਰੇ ਵਾਲਾ ਤੇ ਮੈਨੂੰ ਉਹ ਵੀ ਨਾਲ, ਸੱਸ ਮੇਰੀ ਨੇ ਤੇ
ਇਹ ਤੇ ਉਹਨੂੰ ਦੱਸ ਪਤਾ ਝੁੱਡੂ ਜੇ ਨੂੰ ਵੀ ਮੈਂ ਕੋਈ ਆਪਣਾ ਘਰ ਵੇਖਣਾ ਵਾ ਕਿੱਦਾਂ, ਉਹਨੂੰ ਤੇ ਪਤਾ ਹੀ ਹੈ ਨਾ ਸਹੁਰੇ ਆਉਂਦਾ ਜਾਂਦਾ।
ਸੱਸ ਨੇ ਤੇ ਮਿਹਣੇ ਮਾਰਦੇ ਮਾਰਨੇ ਤੇ ਇਹ ਉਹ ਵੱਖਰੇ ਮਾਰਦਾ ਨੇ ਤੇ ਆਪਦੇ ਘਰ ਵਾਲੇ ਨਾਲ ਤੇ ਸੌ
ਲੈ ਦੀਦੀ ਆ ਲਓ ਚਾਹ।
ਮੈਂ ਇੱਕ ਸਾਲਾ ਜਨਾਨੀਆਂ ਵਾਲਾ ਸੁਭਾਅ, ਇਹਨੇ
ਪਰਦੇ ਹੁੰਦੇ ਆ।
ਆਹ ਦੀਦੀ ਚਾਹ ਆ,
ਬਹੁਤ
ਕਿੱਥੋਂ ਨਾ ਵਿਚੋਲੇ ਨੇ ਬੜਾ ਹੀ ਧੱਕਾ ਕੀਤਾ।
ਲੱਡੂ ਸੀ ਆਏ ਤੇ ਨਾ ਸਾਨੂੰ ਤੇ ਪਤਾ ਨਹੀਂ ਸੀ ਤੁਹਾਡੇ ਆਉਣ ਦਾ, ਨਹੀਂ ਤੇ ਕੁਛ ਮੰਗਾ ਹੀ ਲੈਂਦੇ ਖਾਣ ਨੂੰ।
ਕੋਈ ਨਹੀਂ, ਕੋਈ ਨਹੀਂ, ਮੈਂ ਨੀ- ਮੈਂ ਕਿਹੜਾ ਪ੍ਰਾਹੁਣੀ ਆ, ਮੈਂ ਤੇ ਘਰ ਦਾ ਜੀ ਆ।
ਲੈ ਦੱਸ, ਇੱਥੇ ਪੀਣੀ ਧੁੱਪੇ ਕੇ ਇੱਥੇ ਪੀਣੀ ਧੁੱਪੇ ਕੇ ਅੰਦਰ ਜਾਣੇ?
ਇੱਥੇ ਪੀ ਲੈਨੇ ਨਾਲੇ ਤੁਸੀਂ।
ਮੈਂ ਕਿਹਾ ਆਖੀ ਨਾ ਮੱਖੀਆਂ ਜੀਆਂ ਚ ਪਾ ਜੇ ਅੰਦਰ ਬਹਿਣਾ ਤੇ ਅੰਦਰ ਆ ਜਾ।
ਨਹੀਂ ਨਹੀਂ, ਇੱਥੇ ਪੀ ਲੈਨੇ ਨਾਲੇ।
ਆਹੋ ਦੀਦੀ, ਸਗੋਂ ਅੰਦਰ ਹੀ ਬਹਿ ਜਾ, ਇੱਥੇ ਤੇ ਜਗ੍ਹਾ ਹੀ ਨਹੀਂ ਹੈਗੀ ਬਹਿਣ ਨੂੰ।
ਨਹੀਂ, ਇੱਥੇ ਬਹਿ ਜਾਓ, ਕੋਈ ਨਹੀਂ, ਬਹਿ ਜਾਓ ਤੁਸੀਂ, ਬਹਿ ਜਾਓ।
ਚੱਲ ਕੋਈ ਨਹੀਂ, ਬਹਿ ਜਾ। ਧੁੱਪ ਵਾਹਵਾ ਲੱਗੀ, ਧੁੱਪ ਤੇ ਕਿਤੇ ਮਸਾਂ ਹੀ ਲੱਗੀ ਧੁੱਪ, ਕਿਹੜੀ ਕਿਤੇ ਵੇਖਣ ਨੂੰ ਮਿਲਦੀ ਹੈ।
ਆਹੋ ਕਿ ਅੱਜ ਤੇ ਧੁੱਪ ਨੇ ਮਸਾਂ ਹੀ ਦਰਸ਼ਨ ਦਿੱਤੇ ਆ।
ਪਤਾ ਹੀ ਨਹੀਂ ਹੈ ਨੀ।
ਚੁੱਪ।
ਪ੍ਰੀਤ, ਆ ਕਿੱਧਰੋਂ ਆਏ ਸੀ ਲੱਡੂ?
ਲੈ ਦੀਦੀ, ਤੁਹਾਨੂੰ ਨਹੀਂ ਪਤਾ? ਕੱਲ ਦੇ ਆ ਭਾਜੀ ਆਈ ਸੀ ਆਪਣੇ ਘਰੇ।
ਲੈ ਦੱਸ ਕਿੱਥੇ ਰੱਖੇ, ਮੈਂ ਤੇ ਵੇਖੇ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਲੈ ਉੱਥੇ ਮੈਂ ਨਾ ਡੱਬੇ ਜਿਹੇ ਚ ਰੱਖ ਤੇ ਬੰਦ ਕਰਕੇ ਵੀ ਸਲਾਬੇ ਜਾਂਦੇ ਆ, ਤੁਹਾਡਾ ਧਿਆਨ ਨਹੀਂ
ਆ ਕਿੱਥੇ ਰੱਖਣਾ ਇਹਦੇ ਫੋਨ?
ਅੱਛਾ, ਕਿ ਆਏ ਕਿੱਧਰੋਂ ਆ ਪਤਾ ਲੱਗੇ, ਕੱਲ ਨੂੰ ਫਿਰ ਦੇਣੇ ਵੀ ਹੁੰਦੇ ਆ।
ਪਿਆ ਫਿਰ। ਕੋਈ ਨਹੀਂ, ਚਲੋ ਹੁਣ ਖਾ ਲਓ। ਪਤਾ ਨਹੀਂ ਦੀਦੀ, ਇੱਧਰੋਂ ਕਿਤੇ ਥੇ ਥੂ ਵੱਲੋਂ ਆਏ ਸੀ, ਮੈਨੂੰ ਤੇ ਪਤਾ ਨਹੀਂ, ਬੀਬੀ ਨੂੰ ਪਤਾ ਹੋਣਾ, ਉਹਨਾਂ ਨੂੰ ਪੁੱਛ ਲਿਓ।
ਲੈ ਪ੍ਰੀਤ, ਫਿਰ ਇੰਨਾ ਕੁ ਤਾਂ ਧਿਆਨ ਦਿਆ ਕਰ ਨਾ ਕਿੱਧਰੋਂ ਆਏ, ਫਿਰ ਕੱਲ ਨੂੰ ਘੱਲਣੀ ਨਹੀਂ ਭਾਜੀ ਕਿਸੇ ਦੇ ਘਰ। ਹੁਣ ਮੈਨੂੰ ਤੇ ਪਤਾ ਵੀ ਨਹੀਂ ਵੀ ਆਏ ਕਿੱਧਰੋਂ।
ਚੱਲ ਛੱਡ ਖੜਾ ਭਾਬੀ ਦਾ, ਆਪੇ ਤੇ ਪਤਾ ਲੱਗ ਜਾਣਾ ਕੀ ਰੌਲਾ ਪਾ ਲਿਆ।
ਫਿਰ ਵੀ ਚੱਲ ਮੈਨੂੰ ਆਵਾਜ਼ ਮਾਰ ਲੈਂਦੀ।
ਤੁਸੀਂ ਘਰੇ ਨਹੀਂ ਸੀ?
ਖੜ ਜਾਂਦੀ ਆ, ਕੌਣ ਜਵਾਕ ਰੋਈ ਜਾਂਦੇ ਈ।
ਜਾ ਵੇਖ ਆ, ਕੁੜੀ ਨਾ ਰੋਂਦੀ ਹੋਵੇ ਤੁਹਾਡੀ।
ਆਹੋ, ਮੈਂ ਵੇਖ ਆਵਾਂ।
ਹੂੰ ਆਵੇ ਇੱਧਰ ਨੂੰ ਗਏ ਤੇ ਇੱਧਰ ਨੂੰ ਰੋਂਦੇ ਆ।
ਭਾਜੀ ਤੇ ਵ- ਵਧੀਆ ਬਣਾਏ ਬਣਾਏ ਲੱਡੂ ਵੇਖਣ ਲੱਗਣ ਦਾ।
ਹਾਂਜੀ, ਨਹੀਂ ਲੱਡੂ ਤਾਂ ਬੜੇ ਸਵਾਦ ਆ, ਅਸੀਂ ਤਾਂ ਸਵੇਰੇ ਵੀ ਚਾਹ ਨਾਲ ਖਾਦੇ ਸੀ।
ਨਹੀਂ ਸਵਾਦ ਹੈ।
ਹੂੰ ਬੜੀ ਸਵਾਦ ਆ ਭਾਜੀ ਦੇ।
ਮੇਰੇ ਨਿਆਣੇ ਬੜੇ ਸ਼ੌਕੀਨ, ਪਤਾ ਨੀ ਕਿੱਧਰ ਚਲ ਕੇ ਖਾ ਲੈਂਦੇ।
ਪਤਾ ਨਹੀਂ ਦੀਦੀ, ਇੱਥੇ ਕਿਤੇ ਖੇਡਦੇ ਫਿਰਦੇ ਹੋਣੇ ਆ, ਗੁੱਡੀਆਂ ਗੱਡੀਆਂ ਡਾਉਂਦੇ ਫਿਰਦੇ ਹੋਣੇ ਆ।
ਨਿਆਣਿਆਂ ਨੂੰ ਵੇਲਾ ਖੇਡਣ ਨਾਲ ਹੁੰਦਾ, ਇਹਨਾਂ ਨੂੰ ਕੋਈ ਖਾਣ ਪੀਣ ਨਾਲ ਨਹੀਂ।
ਆਹੋ ਹਾਏ, ਮੈਨੂੰ ਸਬਜ਼ੀ ਦਾ ਚੇਤਾ ਹੀ ਨਹੀਂ, ਖਾਣ ਤੇ ਟੱਕ ਚੜਿਆ ਤੇ ਸਬਜ਼ੀ ਦਾ ਚੇਤਾ ਨਹੀਂ, ਤੋਂ ਟਾਈਮ ਕਿੰਨਾ ਹੋ ਗਿਆ। ਅਸੀਂ ਤਾਂ ਸੁੱਖ ਨਾਲ ਅੱਜ
ਤੇ ਨਹੀਂ, ਸ਼ਾਮਾਂ ਦੀ ਬਣਾਉਣ ਲੱਗੇ ਕਿ ਹੁਣ ਬਣਾਉਣੀ ਬਣਾਉਣੀ ਰੋਟੀ?
ਨਾ ਦੀਦੀ, ਸੁੱਖ ਨਾਲ ਦੋ ਤਿੰਨ ਸਬਜ਼ੀਆਂ ਬਣਾਉਣੀਆਂ ਅੱਜ, ਅਸੀਂ ਲੋਹੜੀ ਨਹੀਂ ਆ।
ਅੱਛਾ ਅੱਛਾ।
ਹਾਂਜੀ, ਤੇ ਦੀਦੀ ਸਗੋਂ ਰੌਲਾ ਪਾਉਂਦੇ ਹੀ ਸੀ।
ਹੋਰ ਨਿੱਕੇ ਵਧੀਆ ਠੀਕ ਨੇ? ਵਧੀਆ ਵਾਹਵਾ ਪੜ੍ਹਦੇ ਪੁੜਦੇ ਨੇ?
ਹਾਂਜੀ, ਵਧੀਆ ਸਾਰੇ ਠੀਕ। ਹਾਂਜੀ, ਇਦਾਂ ਹੀ ਆ, ਤੁਹਾਨੂੰ ਪਤਾ ਚੱਲੀ ਜਾਂਦਾ ਟਾਈਮ ਪਾਸ।
ਕਿਤੇ ਆ ਹੀ ਜਾਇਆ ਕਰੋ, ਨਹੀਂ ਕਿਤੇ ਉਹਨਾਂ ਨੂੰ ਵੀ ਲੈ ਆਇਆ ਕਰੋ, ਤੁਸੀਂ ਤੇ ਮੈਨੂੰ ਛੱਡ ਹੀ ਦਿੱਤਾ ਵਾ।
ਨਹੀਂ ਨਹੀਂ, ਛੱਡਿਆ ਤੇ ਕਿਉਂ ਆ, ਆਵਾਂਗੇ ਕਿਤੇ ਛੁੱਟੀਆਂ ਛਾਟੀਆਂ ਹੋਣਗੀਆਂ ਨਿਆਣਿਆਂ ਨੂੰ। ਤੇ ਆ ਖਾ ਲਓ ਲੱਡੂ, ਓਦਾਂ ਹੀ ਪਏ ਆ।
ਕੋਈ ਨਹੀਂ, ਖਾ ਲੈਂਦੇ।
ਸਾਰੀ ਮੰਜੀ ਥੋਮ ਨਾਲ ਭਰਤੀ ਦੀਦੀ ਨੇ ਤੇ ਦੀਦੀ ਦਾ ਵੀ ਕੋਈ ਹਾਲ ਨਹੀਂ।
ਕਿੱਧਰ ਚਲ ਗਈ ਹੁਣ ਦੂਜੀ?
ਉਹ ਦੀਦੀ ਕੁੜੀ ਵੇਖਣ ਗਏ ਹੋਣੇ। ਹਾਂ, ਕੀ ਹੈ?
ਹਾਂ, ਜਾਣਾ ਕਿੱਥੇ ਸੀ, ਕੁੜੀ ਰੋਣ ਡਈ ਆਂਦੀ ਮਿੱਟੀ ਨਾਲ ਖੇਡਣੀ ਤੇ ਚਾਚੀ ਲਈ ਆਉਂਦੀ।
ਅੱਛਾ,
ਅਲਪਨਾ
ਆਈ ਭੂਈ ਆਈ ਹੈ।
ਲਿਆ।
ਗਾਂਢੀਆਂ ਘਰ ਗਈ ਸੀ?
ਆਹੋ, ਉਧਰ ਗਏ ਨਿਆਣੇ ਤੇਰੇ ਵਾਲੇ, ਮੈਨੂੰ ਲੱਗਦਾ ਉਧਰ ਹੀ ਚਲੇ ਗਏ।
ਮੈਂ ਅੱਗੇ ਨਹੀਂ, ਮੇਰੇ ਨਿਆਣੇ ਲੱਡੂਆਂ ਦੇ ਬੜੇ ਸ਼ੌਕੀਨ ਨੇ ਤੇ ਖੇਡਣ ਚਲ ਗਈ।
ਵੇ ਜੇ ਨਹੀਂ ਲੱਗਦੀ ਤੇ ਨਹੀਂ ਲੱਗਦੀ, ਜੇ ਲੱਗਦੀ ਤੇ ਰੱਬ ਐ ਕਿਤੇ ਕਿਰਨਾ ਹੀ ਨਾ ਬੈਠਾ ਨੀ ਜਾਂਦਾ, ਧੁੱਪ ਲੱਗਣ ਡਈ ਆ।
ਇੱਥੇ ਨਹੀਂ ਬੈਠਾ ਜਾਂਦਾ ਦੀਦੀ, ਛਾਵੇਂ ਖੜੀ ਹੈ ਮੰਜੀ।
ਖਾ ਲੈ, ਆ ਖਾ ਪੁੱਤ, ਆ ਨਹੀਂ ਖਾਣਾ ਤੂੰ, ਆ ਖਾ।
ਇੱਥੇ ਰੱਖਾ ਜੂਠਾ ਕੱਪ ਥੱਲੇ।
ਹਾਂ, ਰੱਖ ਦੇ।
ਥੱਲੇ ਰੱਖ ਦੋ।
ਹੋਰ ਸੁਣਾ, ਤੇਰੀ ਨਨਾਣ ਦਾ ਕੀ ਆਂਦੇ ਬਾਹਰ ਗਈ ਤੇ ਤੇਰੀ ਨਨਾਣ ਦਾ ਕਿੱਦਾਂ ਫਿਰ ਬਾਹਰ ਗਈ ਸੀ ਉਹ?
ਜਿਹੜੇ ਆਂਦੇ ਭਾਬੀ ਮੁੱਢਾਂ ਦੇ ਵਿਗੜੇ, ਉਹ ਵੀ ਕਦੀ ਸੁਧਰੇ।
ਇਹ ਤਾਂ ਗੱਲ ਹੈਗੀ।
ਨਾ ਪੁੱਤ, ਉਹ ਲੱਡੂ ਖਿੱਲਰਦੇ, ਚੀਚੀ ਖਾ ਲੈ, ਮੂੰਹ ਚ ਪਾ ਲਓ, ਇੱਥੇ ਮਾਰ ਲਓ ਇੱਥੇ।
ਇੱਥੇ ਤੇ ਕਦੀ ਕੰਮ ਨਹੀਂ ਸੀ ਕੀਤਾ ਤੇ ਉੱਥੇ ਬਾਹਰ ਚਲ ਗਈ, ਉੱਥੇ ਵੀ ਕੰਮ ਨਹੀਂ ਕਰਦੀ ਤੇ ਮਗਰੋਂ ਪੈਸੇ ਮੰਗਾਈ ਜਾਂਦੀ।
ਲੈ ਦੱਸ ਹੈ, ਇਦਾਂ ਇਹਦਾ ਵੀ ਕੀ ਬਣੂਗਾ ਨਾ, ਇੱਥੇ ਵੀ ਉਹੀ ਹਾਲ ਤੇ ਉੱਥੇ ਵੀ ਉਹੀ ਹਾਲ, ਫਿਰ ਇੱਥੇ ਨਹੀਂ ਸੀ ਚੰਗੀ।
ਹਾਂ, ਲੱਖ ਕੁ ਰੁਪਈਆ ਭਾਬੀ ਦੋ ਮਹੀਨੇ ਹੋਏ ਉਦੋਂ ਪਵਾਇਆ ਆ। ਕੱਲ੍ਹ ਪਰਸੋਂ ਤੇ ਫੇਰ ਫੋਨ ਆ ਗਏ ਭਰਾ ਨੇ ਵੀ ਮੈਨੂੰ ਦੋ ਲੱਖ ਰੁਪਈਆ ਪਵਾ, ਤੇ ਜੇ ਅਸੀਂ ਪਵਾਉਣੇ ਤੇ ਤੈਨੂੰ ਬਾਹਰ ਕੀ ਕਰਨ ਨੂੰ ਭੇਜਿਆ?
ਹਾਂ, ਆਹ ਇਹ ਤੇ ਹੈਗਾ।
ਉੱਥੇ ਕੰਮ ਹੀ ਨਹੀਂ ਕਰਦੀ।
ਦਫਾ ਹੋਵੇ, ਤੂੰ ਨਾ ਵੇ ਕਲਿਆ ਕਰ ਬਾਈ, ਤੈਨੂੰ ਆਂਦੇ।
ਇੱਥੇ ਜਿਹੜੇ ਚਾਰ ਕਿੱਲੇ ਆਉਂਦੇ
ਛੇਤੀ ਕਰ, ਆਪਣਾ ਤੇ ਕੰਮ ਬੜਾ ਪਿਆ ਵਾ, ਸਬਜ਼ੀਆਂ ਧਰਨ ਵਾਲੀਆਂ ਸਾਰੀਆਂ।
ਤੇ ਮੈਂ ਕਿਉਂ ਨਾ ਸੜਾਂ, ਮੈਂ ਕਿਉਂ ਨਾ ਸੜਾਂ? ਮੇਰੇ ਨੀ ਨਿਆਣਿਆਂ ਨੇ ਕੱਲ੍ਹ ਨੂੰ ਰੋਟੀ ਖਾਣੀ, ਮੈਂ ਕਿਉਂ ਨਾ ਸੜਾਂ?
ਉਹ ਤੇ ਹੈਗਾ ਹੀ ਆ ਕਰਮੂ, ਕੀ ਕਰਾਂਗੇ, ਤੀਜੇ ਕੁ ਦਿਨ ਫਿਰ ਪਰੇ ਇਕੱਠੀ ਹੁੰਦੀ। ਤੂੰ ਚੁੱਪ ਕੀਤੀ ਰਿਹਾ ਕਰ, ਜੋ ਕਰਦੇ ਆਪੇ ਕਰਨਗੇ, ਉਹਨਾਂ ਨੂੰ ਨੀ ਨਿਆਣਿਆਂ ਦਾ ਫਿਕਰ।
ਉਹਨਾਂ ਨੂੰ ਕਿੱਥੋਂ ਫਿਕਰ? ਉਹਨਾਂ ਤੇ ਜੋ ਕੁਛ ਕੁੜੀ ਵੇਖ ਛੱਡੀ ਵੀ ਜੋ ਕੁਛ ਕੁੜੀ ਨੂੰ ਖਵਾ ਦਈਏ, ਕੁੜੀ ਨੂੰ ਕਰ ਦਈਏ।
ਤੇ ਦੀਦੀ ਤੂੰ ਤੁਰ ਕੇ ਆਏ ਜੋ ਤੇ ਬੱਸ ਤੇ ਆਏ?
ਚੱਲ ਤੈਨੂੰ ਕਿ ਜਿੱਥੇ ਉਹ ਰੋਟੀ ਖਾਣਗੇ ਤੂੰ ਵੀ ਖਾਈ ਜਾਵੀਂ।
ਬਸ ਤੇ ਬਹੁ ਅੱਡੇ ਆ ਕੇ ਤੁਹਾਨੂੰ ਬੜੇ ਫੋਨ ਕੀਤੇ, ਤੁਸੀਂ ਫੋਨ ਹੀ ਨਹੀਂ ਕਿਸੇ ਨੇ ਚੁੱਕਿਆ।
ਆਹੋ ਲੈ ਦੱਸ, ਫੋਨ ਫਿਰ ਪਤਾ ਲੱਗਾ ਮੈਂ ਤੇ
ਫੋਨਾਂ ਦਾ ਦੀਦੀ ਕਿੱਥੇ ਪਤਾ ਲੱਗਦਾ ਈ, ਤੈਨੂੰ ਪਤਾ ਅੱਜ ਵਰੇ ਵਰੇ ਦਾ ਦਿਨ ਆ।
ਆਈ ਇੱਥੇ ਬੈਠੀ ਆ, ਫੋਨ ਅੰਦਰ ਪਏ ਆ।
ਅਸੀਂ ਤੇ ਇੱਥੇ ਸਬਜ਼ੀ ਦੀਆਂ ਤਿਆਰੀਆਂ ਕਰਦੀਆਂ ਫਿਰਦੀਆਂ ਤੇ ਫੋਨ ਅੰਦਰ ਹੀ ਪਏ ਆ।
ਭਾਬੀ, ਫੋਨਾਂ ਦਾ ਕਿਉਂ ਨਹੀਂ ਪਤਾ ਲੱਗਦਾ? ਅੰਦਰ ਵੀ ਤਾਂ ਤੁਸੀਂ ਗੱਲਾਂ ਕਰਨੀ ਡਏ ਜੇ ਫੋਨ ਤੇ, ਉਹ ਕਿਹਦੇ ਨਾਲ ਕਰਦੇ ਸੀਗੇ?
ਓਹੋ, ਉਹਦੇ ਫੋਨ ਬਚਿੱਤਰ ਦਾ ਸੀ, ਪਤਾ ਨਹੀਂ ਲੱਗਾ ਉਹ ਤੇ ਫੋਨ ਦਾ ਮੈਨੂੰ ਵੀ। ਫੋਨਾਂ ਦੇ ਵੀਰ
ਵੀਰ ਕਿੱਥੇ ਗਿਆ?
ਇਹ ਤੈਨੂੰ ਦੱਸਾਂ ਤਾਂ ਡਏ ਆਈ
ਵੀ ਇੱਧਰ ਕਿਤੇ ਪਤਾ ਨਹੀਂ ਬੀਬੀ ਨੂੰ ਲੈ ਕੇ ਕਿਤੇ ਗਿਆ ਸੀ ਗੁਰਦੁਆਰੇ ਮੱਥਾ ਟੇਕਣਾ, ਆਖਣ ਦੇ ਅੱਜ ਬਾਬੇ ਦੇ ਮੱਥਾ ਟੇਕਣਾ।
ਅੱਛਾ,
ਹੂੰ, ਅਸੀਂ ਤੇ ਆਪ ਤਿਆਰੀ ਕਰੀ ਫਿਰਦੀਆਂ ਹਾਂ, ਟਾਈਮ ਹੀ ਨਹੀਂ ਲੱਗਦਾ ਦੀਦੀ।
ਤੁਸੀਂ ਨੀ ਗਈਆਂ ਸੀ ਬਾਬੇ ਦੇ ਅੱਜ? ਸਵੇਰੇ ਚੱਲਾਂਗੀਆਂ ਨੀ, ਸਵੇਰੇ ਚੱਲਾਂਗੀਆਂ
ਨਹੀਂ, ਅੱਜ ਸਵੇਰੇ ਜਾਵਾਂਗੀ।
ਹਾਂ,
ਮਾਸੀ।
ਆਹੋ, ਰਹਿਣਾ ਵਾ ਤੂੰ?
ਆਹੋ, ਮੈਂ ਰਹੂੰਗੀ ਸਵੇਰੇ, ਪਰਸੋਂ ਜਾਊਂਗੀ।
ਅੱਛਾ,
ਅਸੀਂ ਤੇ ਆਖਿਆ ਸਗੋਂ ਐਕਟਿਵਾ ਤੇ ਦੋਵੇਂ ਜਣੀਆਂ ਚੱਲ ਜਾਂਗੀਆਂ।
ਆਹੋ ਚੱਲ ਕੋਈ ਨੀ, ਫਿਰ ਤੁਰ ਕੇ ਚੱਲ ਜਾਂਗੇ, ਤੁਰ ਕੇ ਚੱਲ ਜਾਂਗੇ।
ਹਾਂ, ਆਹ ਫਿਰ ਤੁਰ ਕੇ ਚੱਲ ਜਾ।
ਹਾਂ, ਮੈਂ ਵੀ ਸਵੇਰੇ ਜਾਊਂਗੀ। ਟਾਈਮ ਨਾਲ ਨਾ ਤਾਂ ਮੈਂ ਕੋਈ ਨੀ ਕੰਮ ਕਰਾ ਦੂੰ ਤੁਹਾਡੇ ਨਾਲ, ਜਿਹੜਾ ਵੀ ਕੋਈ ਹੋਇਆ, ਛੇਤੀ ਹੋ ਜਾਣਗੇ।
ਚੱਲ ਫਿਰ ਹੋ ਜੀ ਤਿਆਰ। ਮੈਂ ਕੋਈ ਨੀ, ਕੰਮ ਅਸੀਂ ਤੇ ਫਿਰ ਅੱਗੇ ਨਹੀਂ ਕਰਦੇ ਹਾਂ, ਕੰਮ ਤੇ ਕਰ ਹੀ ਲੈਂਦੇ ਹਾਂ, ਕੰਮਾਂ ਦੀ ਕਿਹੜੀ ਗੱਲ।
ਲੈ ਦੀਦੀ, ਸਟੈਂਡ ਵੀ ਆਪਣਾ ਸ਼ਾਮ ਨੂੰ ਪਿਆ, ਹੁਣ ਉਹ ਧੁੱਪੇ ਕਰ ਦੇ।
ਚਲ ਆ ਹਾਂ ਘਰ ਆਈਏ ਆਪਾਂ। ਆ ਮੇਰੇ ਨਾਲ ਇੱਥੇ ਪਾਸੇ ਤੇ ਕੱਪੜੇ ਬਾਅਦ 'ਚ ਖਰਾਬ ਹੋ ਜਾਂਦੇ ਆ।
ਆਹੋ ਆਹੋ, ਸਾਰੀ ਧੁੱਪ ਚਲੀ ਚੱਲੀ ਤੇ ਸਟੈਂਡ ਧੁੱਪੇ ਪਿਆ, ਛਾਵੇਂ ਪਿਆ ਅੱਜ।
ਆ ਚੀਰ ਕਰ ਮਾ ਤੂੰ ਥੋੜਾ ਜਿਹਾ ਲਸਣ ਛਿੱਲ ਫਿਰ ਬੈਠੀ।
ਆ ਦੀਦੀ, ਜੁੱਤੀ ਕਿੰਨੇ ਦੀ ਲਈ? ਜੁੱਤੀ ਬੜੀ ਸੋਹਣੀ ਲਈ ਤੁਸੀਂ।
ਇਹ ਬਾਰਾਂ ਸੌ ਦੀ ਆਈ।
ਆਹੋ, ਨਹੀਂ ਬਾਰਾਂ ਸੌ ਦੀ ਜੁੱਤੀ, ਬਾਰਾਂ ਸੌ ਜੁੱਤੀ ਤੇ ਲਾਤਾ ਅੱਜ।
ਤੇ ਅੱਗੇ ਘੱਟ ਭਾਬੀ ਕੀ ਆਉਂਦਾ?
ਆਹੋ, ਹੈ ਤੇ ਇਹ ਵੀ ਗੱਲ ਹੈਗੀ ਹੈ, ਪਰ ਜੁੱਤੀ ਬੜੀ ਸੋਹਣੀ ਤੁਹਾਡੀ।
ਅੱਗੇ ਕੁੜੀ ਵੀ ਆਖਣ ਡਈ ਸੀ ਆਸਮੀਨਾ ਦੀ, ਮੈਨੂੰ ਕੋਈ ਜੁੱਤੀ ਬੜੀ ਸੋਹਣੀ
ਹਾਂ, ਇੱਥੇ ਲਾਗੇ ਚਾਗੇ ਤੇ ਨੀ ਜਾਪਦੀ ਲਈ, ਦੂਰੋਂ ਹੀ ਜਾਪਦੀ ਕਿਤੇ ਲਈ।
ਹੈ। ਇੱਥੋਂ ਲਈ ਹੈ ਸ਼ਹਿਰੋਂ ਹੀ।
ਅੱਛਾ, ਸ਼ਹਿਰੋਂ ਲਈ।
ਹਾਂਜੀ।
ਚਲੋ ਕੁੜੀ ਖਿਲਾਰ ਨਾ ਦਿਓ, ਮਾੜਾ ਜਿਹਾ ਧਿਆਨ ਰੱਖਿਓ।
ਇਹ ਨਹੀਂ ਕਰਮੋ ਸੱਚ, ਇਹਨੂੰ ਉਹਨੇ ਨਰਾਨ ਨਹੀਂ ਤੂੰ ਕਰ ਕਿਸੇ ਬਾਹਰੋਂ ਕੋਈ ਚੀਜ਼?
ਹਾਂਜੀ, ਦੱਸਣ ਤਾਂ ਦਈ ਆ ਵੀ ਪੈਸੇ ਤਾਂ ਇੱਥੋਂ ਪਵਾਉਂਦੇ ਤੇ ਉਹਨਾਂ ਮੈਨੂੰ ਕੀ ਘਲਾਉਣਾ ਵਾ।
ਆਹੋ ਸੱਚ, ਇਹ ਤੇ ਹੈਗਾ ਵਾ। ਦੱਸ, ਮੈਂ ਕਿਹਾ ਸ਼ਾਇਦ ਕੋਈ ਚੀਜ਼।
ਪਰਦੇ ਬੜੇ ਰੱਖਦੇ ਆ, ਪਰਦੇ ਬੜੇ ਰੱਖਦੇ, ਜਦੋਂ ਪੈਸੇ ਕੋਲ ਵੀ ਇਹਨੂੰ ਨਾ ਪਤਾ ਲੱਗੇ ਤੇ ਮੈਂ ਘਰ ਚ ਰਹਿੰਦੀ, ਮੈਨੂੰ ਭਲਾ ਪਤਾ ਹੀ ਨਹੀਂ ਲੱਗਦਾ ਵੀ ਘਰ ਚ ਕੀ ਬਣਦੇ ਆ।
ਆਹੋ ਨਹੀਂ, ਉਹ ਤਾਂ ਘਰ ਦਾ ਤੈਨੂੰ ਪਤਾ ਹੈਗਾ ਤੇ ਹੈ ਹੀ ਆ, ਪਰ ਹੁਣ ਕੀ ਕਰ ਲੈਣਾ। ਚੱਲ ਕੋਈ ਨੀ ਗਾ, ਤੂੰ ਨਾ ਐਵੇਂ ਟੈਨਸ਼ਨ ਲਿਆ ਕਰ, ਏਦਾਂ ਹੀ ਹੁੰਦਾ ਰਹਿੰਦਾ ਵਾ। ਹਾਂ ਜਾਓ ਪਾਣੀ ਪੀਓ, ਆ ਮੈਂ ਪਾਣੀ ਦਵਾਂ।
ਟੈਨਸ਼ਨ ਤੇ ਆਉਂਦੀ ਆ, ਆਪਦੇ ਵੀ ਗਾਂਹ ਨਿਆਣੇ ਪਾਲਣੇ ਆ, ਖਵਾਉਣਾ ਕਰਨਾ ਵਾ।
ਹੈਗਾ ਤੇ ਹੈ, ਚੱਲ ਤੂੰ ਚੀਰ ਆ, ਮੈਂ ਨਾ ਕਰਾਉਣਾ ਵਾ।
ਕਿਤੇ ਲੁਕਦੀਆਂ ਹੀ ਫਿਰਦੀਆਂ, ਲੁਕਦੀਆਂ ਹੀ ਫਿਰਦੀਆਂ, ਸਭ ਸਕੀਮਾਂ ਜਾਣਦੀ ਆ। ਨਿੱਕੀ ਦੇ ਤੇ ਕੋਲ ਫੋਨ ਸੀ, ਪੇਕਿਆਂ ਨਾਲ ਗੱਪਾਂ ਮਾਰਦੀ ਤੇ ਮੈਨੂੰ ਆਂਹਦੀ ਬਚਿੱਤਰ ਦਾ ਫੋਨ ਆਉਣ ਡਿਆ ਸੀ। ਢੀਠਾਂ ਵਾਂਗੂ ਆ ਜਾਈਦਾ, ਆਖੀਦਾ ਹੋਰ ਥਾਂ ਵੀ ਹੈ ਨਹੀਂ, ਬੰਦਾ ਕਿੱਥੇ ਜਾਵੇ, ਪੇਕਿਆਂ ਘਰ ਹੀ ਆਉਣਾ ਵਾ। ਇਹ ਵੀ ਭਰਜਾਈਆਂ ਅੱਗੋਂ ਨੱਕ ਬੁੱਲ ਵੱਟਦੀਆਂ, ਕਿਸੇ ਨੂੰ ਚੰਗਿਆਂ ਨਹੀਂ ਸਮਝਦੀਆਂ। ਹੁਣ ਪਤਾ ਨਹੀਂ ਕਿਹੜੇ ਬਹਾਨੇ ਲੈ ਗਈਆਂ ਤੇ ਉੱਥੇ ਕੀ ਕੀ ਇਹਨਾਂ ਗੱਲਾਂ ਕਰਨੀਆਂ। ਸਭ ਜਾਣਦੀ ਆ, ਮੈਂ ਕੋਈ ਨਿਆਣੀ ਨਹੀਂ ਆ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ।